ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel ਤੇ ਤੁਹਾਡੇ ਲਈ ਲੈ ਕੇ ਆਏ ਆ ਇਹ ਇੱਕ ਅੱਜ ਦਾ ਇਹ ਮੁੱਦਾ, ਅੱਜ ਦੀ ਇਹ ਖਬਰ। ਬਿਲਗਾ ਤੋਂ ਮੁਆਈ ਸੜਕ ਹੈ, ਹਜੇ ਪਿਛਲੇ ਮਹੀਨਿਆਂ 'ਚ ਇਹ ਸੜਕ ਨਵੀਂ ਬਣੀ ਹੈ। ਸੜਕ ਨਵੀਂ ਬਣਨ ਕਰਕੇ ਇਹਦੀਆਂ ਸਾਈਡਾਂ ਜਿਹੜੀਆਂ ਉਹ ਨੀਵੀਆਂ ਹੋ ਗਈਆਂ, ਜਦੋਂ ਕਿ ਨਗਰ ਪੰਚਾਇਤ ਬਿਲਗਾ ਨੇ ਇਹ ਟਾਇਲ ਪਿਛਲੀ ਸਮੇਂ ਵਿੱਚ ਲਾਈ ਸੀ। ਇਹ ਟਾਇਲ ਲਗਾਉਣ ਸਮੇਂ ਟਾਇਲ ਦੇ ਹੇਠਾਂ ਪੰਜ ਛੇ ਇੰਚ ਗਟਕਾ ਤੇ ਉਹਦੇ ਉੱਪਰ ਪਠਾਨਕੋਟੀ ਮੋਟਾ ਰੇਤਾ ਕਹਿ ਲਓ, ਸਕੈਨਰ ਕਹਿ ਲਓ, ਉਸ ਵੇਲੇ ਵਰਤਿਆ ਗਿਆ ਸੀ ਇਸ ਸੜਕ ਦੇ ਦੋਵਾਂ ਸਾਈਡਾਂ ਤੇ ਬਰਮ ਬਣਾਉਣ ਲਈ। ਸੋ ਦੋਸਤੋ, ਸੜਕ ਨਵੀਂ ਬਣੀ ਹੈ, ਸੜਕ ਦੇ ਦੋਵੇਂ ਪਾਸੇ ਟਾਇਲ ਨੂੰ ਬਰਾਬਰ ਕਰਨ ਲਈ ਸੜਕ ਬਣਾਉਣ ਵਾਲੇ ਠੇਕੇਦਾਰ ਵੱਲੋਂ ਟਾਇਲ ਪੁੱਟ ਕੇ ਇਹਦੇ ਹੇਠਾਂ ਮਿੱਟੀ ਪਾਈ ਜਾ ਰਹੀ ਹੈ। ਪਹਿਲਾਂ ਵੀ ਅਸੀਂ ਇਹ ਮੁੱਦਾ ਦਿਖਾਇਆ ਸੀ, ਪਰ ਇਸ ਮੁੱਦੇ ਨੂੰ ਲੈ ਕੇ ਨਾ ਨਗਰ ਪੰਚਾਇਤ ਨੇ ਕੋਈ ਸੰਜੀਦਾ ਕਦਮ ਪੁੱਟਿਆ ਤੇ ਨਾ ਠੇਕੇਦਾਰ ਨੇ। ਤਾਂ ਜਿਵੇਂ ਲੱਗਦਾ ਕਿ ਮੋਟੇ ਰੇਤੇ ਜਾਂ ਗਟਕੇ ਦੀ ਥਾਂ ਮਿੱਟੀ ਪਾਈ ਜਾ ਰਹੀ ਹੈ, ਕਿ ਉਸ ਦੇ ਟੈਂਡਰ ਵਿੱਚ ਇਸੇ ਤਰ੍ਹਾਂ ਜਾਂ ਇਹ ਬੇਨਿਯਮੀ ਹੋ ਰਹੀ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਇਸ ਮੁੱਦੇ ਬਾਰੇ ਹੁਣ ਤੱਕ ਨਗਰ ਪੰਚਾਇਤ ਬਿਲਗਾ ਦੇ ਈਓ ਨੇ ਆਪਣਾ ਪੱਖ ਨਹੀਂ ਪੇਸ਼ ਮੀਡੀਆ ਅੱਗੇ ਪੇਸ਼ ਕੀਤਾ ਕਿ ਇਹ ਕੰਮ ਜੋ ਹੋ ਰਿਹਾ ਇਹ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ। ਤੇ ਇਸ ਕੰਮ ਨੂੰ ਲੈ ਕੇ ਜੇ ਦੇਖਿਆ ਜਾਵੇ, ਦੇਸ਼ ਭਗਤਾਂ ਦੇ ਨਾਂ ਨਾਲ ਜਾਣੇ ਜਾਂਦੇ ਕਸਬਾ ਬਿਲਗਾ ਦੇ ਲੋਕ ਭਾਵੇਂ ਆਪਣੇ ਆਪ ਨੂੰ ਬਹੁਤ ਸੰਘਰਸ਼ੀਲ ਨੇ, ਪਰ ਕਿਸੇ ਵਿਅਕਤੀ ਨੇ ਇਸ ਮੁੱਦੇ ਨੂੰ ਹੁਣ ਤੱਕ ਨਹੀਂ ਉਠਾਇਆ, ਨਾ ਸਰਕਾਰੀ ਧਿਰ ਨੇ ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਜਾਂ ਹੋਰ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਕਿ ਇਹ ਕੰਮ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ। ਕਿਉਂਕਿ ਪਿਛਲੇ ਸਮੇਂ ਜਦੋਂ ਵੀ ਹਲਕਾ ਨਕੋਦਰ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੂੰ ਇੱਥੇ ਅਸੀਂ ਮੀਡੀਆ ਤੌਰ ਤੇ ਇਹ ਸ਼ਿਕਾਇਤ ਕਰਦੇ ਰਹੇ ਹਾਂ ਕਿ ਇਹ ਜੋ ਇੰਟਰਲੌਕ ਟਾਇਲ ਰਸਤਿਆਂ ਦੀਆਂ ਸਾਈਡਾਂ ਤੇ ਲੱਗੀ ਹੈ, ਇਸ ਦੇ ਉੱਤੇ ਘਾਹ ਬੂਟੀ ਇੰਨੀ ਹੋ ਗਈ ਕਿ ਲੱਗਦਾ ਕਿ ਇਦੋਂ ਇਹ ਕੱਚੇ ਰਸਤੇ, ਕੱਚੀਆਂ ਸਾਈਡਾਂ ਹੀ ਠੀਕ ਸੀ, ਕਿਉਂਕਿ ਇੱਥੇ ਲੱਖਾਂ ਕਰੋੜਾਂ ਰੁਪਈਆ ਲਾ ਕੇ ਬਿਲਗੇ ਦੀਆਂ ਸੜਕਾਂ ਦੇ ਨਾਲ ਇਹ ਬਰਮ ਪੱਕੇ ਕੀਤੇ ਗਏ। ਜੇ ਅਗਰ ਬਰਮਾਂ ਦੇ ਉੱਤੇ ਘਾਹ ਫੂਸ ਹੀ ਜੰਮਣਾ ਹੈ ਤਾਂ ਫੇਰ ਤਾਂ ਪਹਿਲਾਂ ਕੱਚੇ ਠੀਕ ਸੀ। ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹ ਅਜਿਹਾ ਨਹੀਂ ਹੋਣਾ ਚਾਹੀਦਾ ਸੀ, ਪਰ ਉਹਨਾਂ ਨੇ ਕਿਹਾ ਕਿ ਸਾਡੇ ਕਾਰਜਕਾਲ ਦੌਰਾਨ ਜਿਹੜਾ ਕੰਮ ਹੋਊਗਾ ਉਹ ਪਹਿਲਾਂ ਦੇ ਮੁਕਾਬਲੇ ਵੱਖਰਾ ਹੋਊਗਾ, ਵਧੀਆ ਹੋਊਗਾ। ਇਹ ਨਵੇਂ ਰਸਤਿਆਂ ਦੇ ਉੱਤੇ ਨਹੀਂ ਕਿਤੇ ਵੀ ਘਾਹ ਜੰਮੂਗਾ, ਪਰ ਜਿਸ ਤਰ੍ਹਾਂ ਮਿੱਟੀ ਵਰਤੀ ਜਾ ਰਹੀ ਹੈ, ਲੱਗਦਾ ਹੈ ਕਿ ਟਾਈਲਾਂ ਦੇ ਉੱਤੇ ਫਿਰ ਘਾਹ ਜੰਮੇਗਾ। ਇਸ ਸਾਡੇ ਸਵਾਲ ਦਾ ਕੀ ਸਰਕਾਰ ਜਵਾਬ ਦੇਵੇਗੀ, ਹਲਕਾ ਵਿਧਾਇਕ ਜਵਾਬ ਦੇਊਗਾ ਜਾਂ ਨਗਰ ਪੰਚਾਇਤ ਦਾ ਈਓ ਜਵਾਬ ਦੇਊ? ਕੌਣ ਜਵਾਬਦੇਹ ਆ? ਠੇਕੇਦਾਰ ਵੱਲੋਂ ਆਪਣਾ ਕੰਮ ਮੁਕਾਇਆ ਜਾ ਰਿਹਾ। ਅਸੀਂ ਬਿਲਗੇ ਦੇ ਲੋਕਾਂ ਨੂੰ ਇਹ ਖਬਰ ਰਾਹੀਂ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਬਿਲਗੇ ਦੇ ਵਿਰੋਧੀ ਧਿਰ, ਬਿਲਗੇ ਦੇ ਲੋਕ ਜਿਹੜੇ ਆਪਣੇ ਨਗਰ ਨਾਲ ਪ੍ਰੇਮ ਕਰਦੇ ਆ, ਜਿਹੜੇ ਟੈਕਸ ਦੇ ਰੂਪ ਦੇ ਵਿੱਚ ਸਰਕਾਰ ਨੂੰ ਇਹ ਪੈਸਾ ਦਿੰਦੇ ਆ, ਉਹਨਾਂ ਦੇ ਪੈਸੇ ਦੀ ਕੀ ਇਹ ਦੁਰਵਰਤੋਂ ਹੋ ਰਹੀ ਹੈ? ਮੀਡੀਆ ਦਾ ਕੰਮ ਹੈ ਸਵਾਲ ਚੁੱਕਣੇ। ਆਪਣੇ ਨਗਰ ਦੇ ਜਿਹੜੇ ਕੰਮ ਦੇ ਵਿੱਚ ਹੋ ਰਹੀਆਂ ਬੇਨਿਯਮੀਆਂ, ਉਹਨੂੰ BilgaNews Online ਵੱਲੋਂ ਉਠਾਇਆ ਜਾ ਰਿਹਾ ਹੈ। ਬਾਕੀ ਮੀਡੀਆ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਕੰਮ ਜਿਹੜਾ ਹੋ ਰਿਹਾ, ਇਹ 'ਤੇ ਜਿਹੜਾ ਸਵਾਲ ਕੀਤਾ ਜਾਵੇ ਕਿ ਇਹ ਜੋ ਮਿੱਟੀ ਪਾ ਕੇ ਇੰਟਰਲੋਕ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਆ, ਲੱਗਦਾ ਹੈ ਕਿ ਮਿੱਟੀ ਪਾ ਕੇ ਉੱਤੇ ਕੁਝ ਕੁ ਜਿਹੜਾ ਆ ਮੋਟੇ ਰੇਤੇ ਦੀ ਜਾਂ ਗਟਕੇ ਦੀ ਲੇਅਰ ਦਿੱਤੀ ਜਾਊਗੀ। ਇਸ ਕੰਮ ਨੂੰ ਕੌਣ ਚੈੱਕ ਕਰੇਗਾ? ਇਹ ਆਪਣੇ ਵਿੱਚ ਆਪ ਵਿੱਚ ਇਹ ਸਵਾਲ ਹੈ। ਤੇ ਅਸੀਂ ਇਸ ਮੁੱਦੇ ਨੂੰ ਪਹਿਲਾਂ ਵੀ ਉਠਾਇਆ, ਕਿਉਂਕਿ ਇੱਥੇ ਪਹਿਲਾਂ ਵੀ ਜਿਹੜੀ ਟਾਇਲ ਲੱਗੀ ਆ, ਉਹ ਬੇਨਿਯਮੀ ਦੇ ਤਹਿਤ ਟਾਇਲ ਜਿਹੜੀ ਤੁਹਾਨੂੰ ਅਸੀਂ ਦਿਖਾਈ ਸੀ ਕਿ ਮੋਟੀ ਤੇ ਪਤਲੀ ਟਾਇਲ ਵਿੱਚ ਜਿਹੜੀ ਲੱਗੀ ਆ, ਕੋਈ ਪੁੱਛਣ ਵਾਲਾ ਨਹੀਂ। ਇੱਥੇ ਲੱਗਦਾ ਕਿ ਸਾਨੂੰ ਹੁਣ ਵੀ ਸ਼ਾਇਦ ਹੀ ਕੋਈ ਇਸ ਮੁੱਦੇ ਨੂੰ ਉਠਾਵੇ। ਅਸੀਂ ਆਪਣੀ ਬਣਦੀ ਜ਼ਿੰਮੇਵਾਰੀ ਜਿਹੜੀ ਨਿਭਾਈ ਆ। ਤੇ ਦੋਸਤੋ, ਤੁਸੀਂ ਵੇਖ ਰਹੇ ਹੋ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਤੁਸੀਂ ਲਗਾਤਾਰ ਜਿਹੜੇ ਦੋਸਤ ਮਿੱਤਰ ਦੇਖ ਰਹੇ ਆ ਸੈਂਕੜਿਆਂ ਦੀ ਗਿਣਤੀ 'ਚ, ਹਜ਼ਾਰਾਂ ਵਿੱਚ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਇਸ ਇਸ਼ੂ ਨੂੰ ਲੈ ਕੇ ਕਮੈਂਟ ਬਾਕਸ ਵਿੱਚ ਆਪਣਾ ਵਿਚਾਰ ਦੇ ਸਕਦੇ ਹੋ ਕਿ ਇਹ ਕੰਮ ਸਹੀ ਹੋ ਰਿਹਾ ਜਾਂ ਗਲਤ, ਜਾਂ ਸਾਡੇ ਵੱਲੋਂ ਜਿਹੜਾ ਮੁੱਦਾ ਉਠਾਇਆ ਇਹ ਠੀਕ ਹੈ ਜਾਂ ਗਲਤ। ਤੇ ਦੋਸਤੋ, ਤੁਸੀਂ ਵੇਖਦੇ ਰਹੋ BilgaNews Online ਚੈਨਲ। ਤੁਹਾਡਾ ਫੇਰ ਇੱਕ ਵਾਰੀ ਧੰਨਵਾਦ।
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।